ਸਤਿ ਸ਼੍ਰੀ ਅਕਾਲ, dainik savera ਦੇ ਨਾਲ ਜੁੜੇ ਹੋ ਤੁਸੀਂ ਅਤੇ ਮੈਂ ਹਾਂ ਪ੍ਰਿਆਂਸ਼ੂ। ਤਾਂ ਪੈਰਿਸ ਦੇ ਵਿੱਚ ਚੱਲ ਰਹੇ ਓਲੰਪਿਕਸ ਦੋ ਹਜ਼ਾਰ ਚੌਵੀ ਦੇ ਵਿੱਚ ਭਾਰਤ ਦਾ ਪਰਚਮ ਲਹਿਰਾਉਣ ਤੋਂ ਬਾਅਦ ਨਿਸ਼ਾਨੇਬਾਜ਼ Manu Bhaker ਇੱਕ ਵਾਰ ਫਿਰ ਤੋਂ ਭਾਰਤ ਮੁੜ ਵਾਪਸ ਪਰਤੀ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ delhi ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਵਿੱਚ ਵਿਖੇ ਉਹਨਾਂ ਦਾ ਸਵਾਗਤ
ਹੁਣ ਜੇਕਰ ਸ਼ੂਗਰ, ਗਠੀਆ ਜਾਂ ਹੋਰ ਟੈਸਟ ਕਰਵਾਉਣਾ ਹੋਵੇ ਜਾਂ ਕੋਈ ਦਵਾਈ ਲੈਣੀ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਖਰਚੇ ਦਾ ਡਰ ਨਹੀਂ ਸਤਾਉਂਦਾ, ਕਿਉਂਕਿ ਹੁਣ ਮੁਹੱਲਿਆਂ 'ਚ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਜੋ ਪ੍ਰਦਾਨ ਕਰ ਰਹੇ ਨੇ। ਪੰਜਾਬ 'ਚ ਹੁਣ ਤੱਕ ਅੱਠ ਸੌ ਬਤਾਲੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਨ੍ਹਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ।
ਮੈਂ ਸ਼ਿਵਕਰਨ ਸਿੰਘ, ਅ, ਮੈਂ ਅ, ਦਿਲੋਂ ਅ, ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਨੇ ਹਰੇਕ ਮੁਹੱਲੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਹੈ, ਜਿਸ ਕਰਕੇ ਸਾਨੂੰ ਇਸ ਦਾ ਬਹੁਤ ਫਾਇਦਾ ਹੋਇਆ ਹੈ। ਮੁਹੱਲਾ ਕਲੀਨਿਕ ਨਾਲ ਸਾਡਾ ਬਹੁਤ ਫਾਇਦਾ ਹੋ ਕੇ ਸਾਨੂੰ ਫ੍ਰੀ ਦਵਾਈ ਮਿਲਦੀ ਹੈ। ਬਾਹਰ ਸਾਨੂੰ ਟੈਸਟ ਲਈ ਪੰਜ ਸੌ ਹਜ਼ਾਰ ਰੁਪਇਆ ਲੱਗਦਾ ਸੀ, ਪਰ ਇੱਥੇ ਟੈਸਟ ਵੀ ਫ੍ਰੀ ਹਨ।
ਅਗਰ ਅਸੀਂ ਕੋਈ ਟੈਸਟ ਕਰਵਾਉਣਾ ਹੋਵੇ ਤਾਂ ਹਜ਼ਾਰ ਪੰਜ ਸੌ ਤੋਂ ਘੱਟ ਸਾਨੂੰ ਟੈਸਟ ਨਹੀਂ ਹੁੰਦਾ ਹੈ, ਪਰ ਇੱਥੇ ਸਾਡਾ ਫ੍ਰੀ ਆਫ ਕੋਸਟ ਟੈਸਟ ਹੁੰਦਾ ਹੈ। ਇਸ ਲਈ ਮੁਹੱਲਾ ਕਲੀਨਿਕ ਸਾਡੇ ਲਈ ਬਹੁਤ ਲਾਭਦਾਇਕ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।
ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਕੀਤਾ ਗਿਆ। ਉਹਨਾਂ ਦੇ ਸਵਾਗਤ ਦੇ ਲਈ ਉੱਤਰਾਖੰਡ ਤੋਂ ਵੀ ਲੋਕ ਆਏ ਹੋਏ ਸਨ। ਤੁਹਾਨੂੰ ਦੱਸ ਦਈਏ ਕਿ Manu Bhaker ਨੇ ਦਸ ਮੀਟਰ ਏਅਰ ਰਾਈਫਲ ਸ਼ੂਟਿੰਗ ਦੇ ਵਿੱਚ ਕਾਂਸੇ ਦਾ ਤਗਮਾ ਜਿੱਤਿਆ ਅਤੇ ਨਾਲ ਹੀ ਨਾਲ ਦਸ ਮੀਟਰ ਏਅਰ ਰਾਈਫਲ ਸ਼ੂਟਿੰਗ ਦੇ ਵਿੱਚ ਹੀ ਮਿਕਸਡ ਇਵੈਂਟ ਦੇ ਵਿੱਚ ਸਰਬਜੋਤ ਸਿੰਘ ਦੇ ਨਾਲ ਕਾਂਸੇ ਦਾ ਤਗਮਾ ਜਿੱਤਿਆ। ਤਾਂ ਦੋ ਟਾਈਮ ਦੀ ਓਲੰਪਿਕ ਮੈਡਲਿਸਟ ਅੱਜ ਵਾਪਸ ਭਾਰਤ ਮੁੜ ਪਰਤੀ, ਤਾਂ ਉਹਨਾਂ ਦਾ ਜੋ ਸਵਾਗਤ ਸੀ ਉਹ ਤੇ ਜ਼ੋਰਦਾਰ ਹੋਣਾ ਹੀ ਸੀ। ਤਾਂ ਅਸੀਂ ਦੇਖ ਸਕਦੇ ਹਾਂ ਵਿਜ਼ੂਅਲਸ ਦੇ ਵਿੱਚ ਵੀ ਕਿ ਕਿਸ ਤਰ੍ਹਾਂ ਲੋਕਾਂ ਦੀ ਜੋ ਹਜੂਮ ਹੈ ਉਹ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਵਿਖੇ ਪਹੁੰਚਿਆ ਅਤੇ Manu Bhaker ਦਾ ਜੋ ਹੈ ਸਵਾਗਤ ਉਹਨਾਂ ਵੱਲੋਂ ਕੀਤਾ ਗਿਆ। ਤਾਂ ਕਹਿ ਸਕਦੇ ਹਾਂ ਕਿ ਇੱਕ ਕਾਫੀ ਹੀ ਵੱਡਾ ਜੋ ਸਮਾਂ ਹੈ ਉਹ Manu Bhaker ਨੇ ਹੰਢਾਇਆ, ਉਹਨਾਂ ਦੀ ਮਿਹਨਤ ਰੰਗ ਲਾਈ ਤੇ ਪੈਰਿਸ ਓਲੰਪਿਕਸ ਦੇ ਵਿੱਚ ਉਹ ਦੋ ਟਾਈਮ ਦੀ ਓਲੰਪਿਕ ਮੈਡਲਿਸਟ ਵੀ ਬਣੀ। ਤੁਹਾਨੂੰ ਦੱਸ ਦਈਏ ਕਿ ਹਲੇ ਵੀ ਓਲੰਪਿਕਸ ਦੇ ਵਿੱਚ ਭਾਰਤ ਨੂੰ ਆਸ ਹੈ ਵਿਨੇਸ਼ ਫੋਗਾਟ ਵੱਲੋਂ ਕਿ ਉਹ ਆਪਣੀ ਭੈਣਾਂ ਦੀ ਜੋ ਇੱਕ ਲੈਗੇਸੀ ਹੈ ਉਸ ਨੂੰ ਬਰਕਰਾਰ ਰੱਖਣਗੇ ਅਤੇ ਫਾਈਨਲਸ ਦੇ ਵਿੱਚ, ਰੈਸਲਿੰਗ ਫਾਈਨਲਸ ਦੇ ਵਿੱਚ ਇੱਕ ਵਾਰ ਫਿਰ ਤੋਂ ਸੋਨ ਤਗਮਾ ਜੋ ਨੇ ਉਹ ਲੈ ਕੇ ਆਉਣਗੇ, ਜਿਸ ਦਾ ਕਿ ਫਾਈਨਲ ਬਹੁਤ ਹੀ ਜਲਦ ਹੋਣ ਜਾ ਰਿਹਾ ਹੈ। ਅਤੇ ਲੇਕਿਨ ਫਿਲਹਾਲ ਜੇਕਰ ਗੱਲ ਕਰੀਏ ਤਾਂ ਫਿਲਹਾਲ ਮਾਹੌਲ ਹੈ ਜਸ਼ਨ ਦਾ, ਕਿਉਂਕਿ Manu Bhaker Bharat ਵਾਪਸ ਮੁੜ ਪਰਤੀ। ਤੁਹਾਨੂੰ ਦੱਸ ਦਈਏ ਕਿ ਕੋਚ ਜਸਪਾਲ ਰਾਣਾ ਵੀ Manu Bhaker ਦੇ ਨਾਲ ਰਹੇ ਅਤੇ ਉਹਨਾਂ ਦੇ ਮਾਤਾ-ਪਿਤਾ ਵੀ ਉਹਨਾਂ ਦੇ ਨਾਲ ਰਹੇ ਅਤੇ ਮਾਤਾ-ਪਿਤਾ ਨੇ Manu Bhaker ਦੀ ਤਾਰੀਫ ਵੀ ਕੀਤੀ। ਨਾਲ ਹੀ ਨਾਲ Manu Bhaker ਦੇ ਜੋ ਮਾਪੇ ਸੀ, ਉਹਨਾਂ ਦੇ ਨਾਲ ਵੀ ਗੱਲ ਕੀਤੀ ਗਈ ਅਤੇ ਉਹਨਾਂ ਨੇ ਵੀ ਆਪਣਾ ਜੋ ਇੱਕ ਖੁਸ਼ਨੁਮਾ ਮਾਹੌਲ ਸੀ, ਇੱਕ ਖੁਸ਼ਨੁਮਾ ਇੱਕ ਫੀਲ ਸੀ, ਉਸ ਨੂੰ ਜ਼ਾਹਿਰ ਕੀਤਾ ਅਤੇ ਦੱਸਿਆ ਕਿ ਉਹਨਾਂ ਨੂੰ ਆਪਣੀ ਬੇਟੀ ਤੇ ਬਹੁਤ ਬਹੁਤ ਫਖਰ ਹੈ। ਫਖਰ ਹੋਣਾ ਵੀ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਕੰਮ ਹੀ ਕੁਝ ਅਜਿਹਾ ਕੀਤਾ ਹੈ, ਪੂਰੇ ਭਾਰਤ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਉਹ ਵੀ ਕਹਿ ਸਕਦੇ ਹਾਂ ਕਿ ਖੇਡਾਂ ਦੀ ਸਭ ਤੋਂ ਉੱਚੀ ਪਦਵੀ ਤੇ ਉੱਚੇ ਪੱਧਰ ਦੀ ਸਭ ਤੋਂ ਜੋ ਮੁਕਾਬਲੇ ਹੁੰਦੇ ਨੇ, ਉਹਨਾਂ ਦੇ ਵਿੱਚ ਭਾਰਤ ਦਾ ਨਾਮ ਜੋ ਹੈ ਉਹ ਰੋਸ਼ਨ ਕੀਤਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਵਿੱਚ ਵਿਖੇ ਭੀੜ ਜੋ ਹੈ ਉਹ ਇਕੱਠੀ ਹੋਈ, Manu Bhaker ਦਾ ਸਵਾਗਤ ਕੀਤਾ ਗਿਆ ਅਤੇ ਬਹੁਤ ਹੀ ਕਹਿ ਸਕਦੇ ਹਾਂ ਜਸ਼ਨੇ ਫਨਕਾਰੀ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਗਿਆ ਅਤੇ ਲੋਕਾਂ ਦੇ ਵੱਲੋਂ ਜੋ ਇੱਕ ਪਿਆਰ ਹੈ ਉਹ ਜਤਾਇਆ ਗਿਆ। ਉੱਤਰਾਖੰਡ ਤੋਂ ਲੋਕ delhi ਪਹੁੰਚੇ delhi ਏਅਰਪੋਰਟ ਵਿਖੇ ਉਹਨਾਂ ਦਾ ਸਵਾਗਤ ਕਰਨ ਵਾਸਤੇ। ਤਾਂ ਕਹਿ ਸਕਦੇ ਹਾਂ ਕਿ ਨਾਮ ਤਾਂ ਰੋਸ਼ਨ ਕੀਤਾ ਹੀ ਕੀਤਾ, ਨਾਲ ਹੀ ਤੁਹਾਨੂੰ ਦੱਸ ਦਈਏ ਕਿ ਓਲੰਪਿਕਸ ਦੀ ਹੋਣ ਵਾਲੀ ਅੰਤਰਿਮ ਸੈਰੇਮਨੀ ਦੇ ਵਿੱਚ ਵੀ Manu Bhaker ਹੀ ਭਾਰਤ ਦੀ ਫਲੈਗ ਕੈਰੀਅਰ ਰਹਿਣਗੇ, ਯਾਨੀ ਕਿ ਇੱਕ ਵਾਰ ਫਿਰ ਤੋਂ Manu Bhaker ਜੋ ਨੇ ਭਾਰਤ ਦਾ ਝੰਡਾ ਪੈਰਿਸ ਦੀ ਜ਼ਮੀਨ ਦੇ ਉੱਤੇ, ਪੈਰਿਸ ਦੀ ਸਰਜ਼ਮੀਨ ਦੇ ਉੱਤੇ ਲਹਿਰਾਣਗੇ, ਜੋ ਕਿ ਕਾਫੀ ਹੀ ਵੱਡੀ ਇੱਕ ਕਹਿ ਸਕਦੇ ਹਾਂ ਉਪਾਧੀ ਹੈ, ਇੱਕ ਬਹੁਤ ਹੀ ਵੱਡਾ ਮੌਕਾ ਹੈ ਆਪਣੇ ਦੇਸ਼ ਨੂੰ ਇੱਕ ਇਹੋ ਜਿਹੀ ਥਾਂ ਤੇ, ਇੱਕ ਇਹੋ ਜਿਹੇ ਪਲੇਟਫਾਰਮ ਤੇ ਉੱਤੇ ਰਿਪਰੈਜ਼ੈਂਟ ਕਰਨਾ, ਨੁਮਾਇੰਦਗੀ ਕਰਨਾ, ਜਿੱਥੇ ਕਿ ਲੋਕ ਜਾਣ ਵਾਸਤੇ ਕੁਝ ਵੀ ਕਰ ਸਕਦੇ ਨੇ, ਖਾਸ ਕਰਕੇ ਖਿਡਾਰੀ। ਓਲੰਪਿਕਸ ਇੱਕ ਅਜਿਹੀ ਖੇਡ ਹੈ ਜਿਸ ਵਿੱਚ ਖਿਡਾਰੀ ਜਾਂਦੇ ਨੇ ਅਤੇ ਆਪਣੀ ਮਿਹਨਤ ਜੋ ਹੈ ਉਸ ਦੇ ਨਾਲ ਦੇਸ਼ ਦਾ ਨਾਂ ਰੋਸ਼ਨ ਕਰਦੇ ਨੇ, ਜੋ ਕਿ ਬੀਤੇ ਸਮੇਂ ਦੇ ਵਿੱਚ ਹੋਰ ਵੀ ਖਿਡਾਰੀ ਕਰਦੇ ਰਹੇ ਨੇ, ਲੇਕਿਨ ਇਸ ਵਾਰ ਖਾਸ ਹੈ ਕਿਉਂਕਿ ਮਹਿਲਾ ਕੈਟਾਗਰੀ ਦੇ ਵਿੱਚ Manu Bhaker ਨੇ ਪਹਿਲੀ ਵਾਰ ਦਸ ਮੀਟਰ ਏਅਰ ਰਾਈਫਲ ਸ਼ੂਟਿੰਗ ਦੇ ਵਿੱਚ ਭਾਰਤ ਵਾਸਤੇ ਕੋਈ ਤਗਮਾ ਜਿੱਤਿਆ ਹੈ, ਜੋ ਕਿ ਕਾਫੀ ਖਾਸ ਗੱਲ ਹੈ। ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਹੋਰਨਾਂ ਸਾਰੇ ਪਾਰਟੀ ਸੂਬਿਆਂ ਅਤੇ ਸੈਲੀਬ੍ਰਿਟੀਜ਼ ਵੱਲੋਂ ਵੀ Manu Bhaker ਦਾ ਜੋ ਹੈ ਸਵਾਗਤ ਕੀਤਾ ਗਿਆ ਸੀ, ਉਹਨਾਂ ਨੂੰ ਵਧਾਈ ਦਿੱਤੀ ਗਈ ਸੀ, ਉਹਨਾਂ ਦਾ ਧੰਨਵਾਦ ਕੀਤਾ ਗਿਆ ਸੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ, ਕਿਉਂਕਿ ਉਹਨਾਂ ਵੱਲੋਂ ਇਸ ਵੱਡੀ ਜਿੱਤ ਨੂੰ ਹਾਸਲ ਕਰਨ ਦੇ ਨਾਲ ਭਾਰਤ ਦਾ ਨਾਮ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਰੋਸ਼ਨ ਹੋਇਆ ਹੈ। ਤਾਂ ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਓਲੰਪਿਕਸ ਦੇ ਵਿੱਚ ਹਲੇ ਵੀ ਭਾਰਤ ਨੂੰ ਆਸ ਹੈ ਇੱਕ ਸੋਨ ਤਗਮੇ ਦੀ, ਤਾਂ ਦੇਖਣਾ ਬਣਦਾ ਹੈ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਓਲੰਪਿਕਸ ਦੇ ਵਿੱਚ ਭਾਰਤ ਨੂੰ ਕਿਸ ਤਰ੍ਹਾਂ ਨੁਮਾਇੰਦਗੀ ਜੋ ਹੈ ਬਾਕੀ ਖਿਡਾਰੀ ਕਰਦੇ ਨੇ। ਲੇਕਿਨ ਫਿਲਹਾਲ delhi ਏਅਰਪੋਰਟ ਤੇ ਜੋ ਜਸ਼ਨ ਦਾ ਮਾਹੌਲ ਹੈ ਉਸ ਨੂੰ ਤੁਸੀਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਖੁਸ਼ੀ ਦਾ ਮਾਹੌਲ ਬਣਦਿਆ ਹੀ ਬਣਦਾ ਹੈ। ਅਤੇ ਕੋਚ ਜਸਪਾਲ ਰਾਣਾ ਦੀ ਖੁਸ਼ੀ ਦਾ ਵੀ ਕੋਈ ਠਿਕਾਣਾ ਨਹੀਂ ਸੀ, ਕਿਉਂਕਿ ਜਦ ਇੱਕ ਸ਼ਾਗਿਰਦ ਆਪਣੇ ਕੋਚ ਦੀ, ਆਪਣੇ ਗੁਰੂ ਦੀ ਸਿਖਾਈ ਹੋਈ ਰੇਖਾ ਦੇ ਉੱਤੇ ਚੱਲਦਾ ਹੈ ਅਤੇ ਉਹਨਾਂ ਦੇ ਸਿਖਾਏ ਹੋਏ ਕਰ ਕਮਲਾਂ ਦੇ ਨਾਲ ਭਾਰਤ ਦਾ ਨਾਂ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਦਾ ਹੈ, ਤਾਂ ਕਿਤੇ ਨਾ ਕਿਤੇ ਕੋਚ ਨੂੰ ਵੀ, ਗੁਰੂ ਨੂੰ ਵੀ ਕਾਫੀ ਜ਼ਿਆਦਾ ਖੁਸ਼ੀ ਹੁੰਦੀ ਹੈ, ਜੋ ਕਿ ਉਹਨਾਂ ਦੇ ਚਿਹਰੇ ਦੇ ਉੱਤੇ ਦਿਖਾਈ ਵੀ ਦੇ ਰਹੀ ਸੀ। ਤਾਂ ਕਹਿ ਸਕਦੇ ਹਾਂ ਕਿ ਕਾਫੀ ਹੀ ਵੱਡਾ ਜੋ ਪਲੇਟਫਾਰਮ ਹੈ ਉਹ Manu Bhaker ਨੂੰ ਮਿਲਿਆ, ਜਿਸ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਇੱਕ ਰਾਤੋਂ ਰਾਤ ਸੈਲੀਬ੍ਰਿਟੀ ਬਣਨ ਵਾਲੀ ਗੱਲ ਸੀ, ਕਿਉਂਕਿ ਬੀਤੇ ਸਾਲਾਂ ਦੇ ਵਿੱਚ ਜਦੋਂ ਨੀਰਜ ਚੋਪੜਾ ਨੇ ਵੀ ਜੈਵਲਿਨ ਥਰੋ ਦੇ ਵਿੱਚ ਇਹ ਮੁਕਾਮ ਹਾਸਲ ਕੀਤਾ ਸੀ, ਤਾਂ ਉਹਨਾਂ ਨੂੰ ਵੀ ਇਹੋ ਜਿਹੀ ਸ਼ੋਹਰਤ ਜੋ ਹੈ ਮਿਲੀ ਸੀ, ਤੇ ਸ਼ੋਹਰਤ ਬਣਦੀ ਵੀ ਹੈ, ਕਿਉਂਕਿ ਜੋ ਓਲੰਪਿਕਸ ਹੈ ਉਹਨਾਂ ਦੇ ਵਿੱਚ ਭਾਰਤ ਦੀ ਨੁਮਾਇੰਦਗੀ ਕਰਨ ਦਾ ਮੌਕਾ ਕਹਿ ਸਕਦੇ ਹਾਂ ਲੱਖਾਂ ਵਿੱਚੋਂ ਕਿਸੇ ਇੱਕ ਨੂੰ ਮਿਲਦਾ ਹੈ, ਅਤੇ ਉਹ ਮੌਕਾ Manu Bhaker ਨੂੰ ਮਿਲਿਆ ਅਤੇ Manu Bhaker ਨੇ ਆਪਣੇ ਨਾਂ ਦੇ ਨਾਲ ਦੇਸ਼ ਦਾ ਨਾਂ ਜੋੜ ਲਿਆ ਅਤੇ ਦੇਸ਼ ਦੇ ਨਾਂ ਨੂੰ ਕਿਤੇ ਨਾ ਕਿਤੇ ਡੁੱਬਣ ਨਹੀਂ ਦਿੱਤਾ ਅਤੇ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਉਤਸ਼ਾਹ ਹੈ ਉਸ ਨੂੰ ਬਰਕਰਾਰ ਰੱਖਿਆ। ਤਾਂ ਦੇਖਦੇ ਹਾਂ ਅੱਗੇ ਓਲੰਪਿਕਸ ਦੇ ਵਿੱਚ ਹੁਣ ਕੀ ਹੋਣ ਜਾ ਰਿਹਾ ਹੈ। ਫਿਲਹਾਲ ਦੇਸ਼ ਦੇ ਵਿੱਚ ਜਸ਼ਨ ਦਾ ਮਾਹੌਲ ਹੈ।
के लिए फॉलो करें Dainik Savera T V, YouTube, Facebook, Instagram, X और व्हाट्सएप चैनल पर।